ਮੈਂ ਜਿਹੜੇ ਤੁਸੀਂ ਨਾਲ ਹੀ ਸੀਗੇ ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਵਟਨ ਦਾ ਹੌਸਲ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ ਸਾਡੀ ਦੁਕਾਨ 'ਚ ਬੈਠਦੇ ਸੀ ਤੇ ਅੱਜ ਇੱਥੇ ਕਾਲੀਬਾਰ ਮੰਦਰ ਤੋਂ ਮੱਥਾ ਠੀਕ ਕੇ ਆਸ਼ੀਰਵਾਦ ਲਿਆ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸ਼ੇਰ ਸਿੰਘ ਜੇ ਸਾਰੇ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਰਹੇ ਤੇ ਇਹਨਾਂ ਦੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਵਖ ਤੇ ਇਹ ਜਿਹੜੀ ਜਿੱਤ ਆ ਲੋਕਾਂ ਦੀ ਹੋਵੇਗੀ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਬਣੇਗੀ ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ ਦੇਸ਼ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਏਗੀ ਕਿਉਂਕਿ ਜਿਸ ਵੇਲੇ ਤਤਵਾਸੀ ਤੇ ਚੱਕਰੀ ਦੇ ਵਿੱਚ ਜਿੱਦੀ ਹਮੇਸ਼ਾ ਹੀ ਭਾਈਚਾਰਕ ਸਾਂਝ ਰਹੀ ਕਦੀ ਇੱਕ ਦੂਜੇ ਧਰਮ ਦੇ ਅਗੇਂਸ ਨਾ ਰਹੀ ਲਗੇ ਇਹੋ ਹੀ ਨਾਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ ਉਹ ਜਿਹੜੇ ਇੰਡਸਟਰੀ ਫੇਲ ਹੋ ਗਿਆ ਉਹਦੇ ਬਾਰੇ ਗੱਲ ਕੀਤੀ ਜਾਏਗੀ ਜਿਹੜੇ ਇਥੋਂ ਦੀ ਡਵੈਲਪਮੈਂਟ ਦੇ ਕੰਮ ਸਰਦਾਰ ਤਰਪੰਦਰ ਜਨਰਲ ਸਿੰਘ ਬਾਜਵਾ ਨੇ ਕੀਤੇ ਨੇ ਉਹ ਕਦੀ ਵੀ ਇਤਿਹਾਸ ਜਿਹੜਾ ਉਹਦੇ ਚ ਲਿਖੇ ਜਾਣਗੇ ਔਰ ਜਿਹੜੇ ਕੰਮ ਬੰਦ ਕੀਤੇ ਗਏ ਨੇ ਕਿ 5ਵੇਂ ਮਹੀਨਿਆਂ ਤੋਂ ਸਵਾ 2 ਸਾਲ ਤੋਂ ਇਥੇ 1 ਰੁਪਏ ਨੇ ਤੇ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਹੀ ਬੰਦ ਕਰਕੇ ਕੰਮ ਬੰਦ ਕਰ ਦਿੱਤੇ ਨਾਲ ਜਿਹੜੀ 슈ਗਰ ਮਿਲ ਬਟਾਲਾ ਜਿਹੜੇ ਪੈਸੇ ਬਾਜਵਾ ਸਾਹਿਬ ਤੇ ਮੈਂ ਅਸੀਂ ਬੜੀ ਮੁਸ਼ਕਲ ਇਹ ਮਿਲ ਨੂੰ ਬਹੁਤ ਵੱਡਾ ਕੀਤਾ 1960 ਚ ਜੇ ਮਿਲ ਬਣੀ ਸੀ ਉਦੇ ਬਾਅਦ ਜਦੋਂ ਅਸੀਂ ਦੋਵੇਂ ਪਰਾ ਇਕੱਠੇ ਬਣ ਕੇ ਆਏ ਇਹਨੂੰ ਮਿਲ ਨੂੰ ਅਸੀਂ ਐਕਸਪੈਂਡ ਕੀਤਾ ਵਾਢੀ ਕੀਤੀ ਔਰ 2.50 ਕਰੋੜ ਰੁਪਏ تھے ਬੈਂਕ ਵਿੱਚ ਜਮਾ ਕਰਵਾਤੇ ਇਹ ਨਹੀਂ ਸੀ ਕਿ ਟੈਂਡਰ ਲੱਗੇਗਾ ਜਿੰਨਾ ਜਿੰਨਾ ਕਿ ਕੰਮ ਚੱਲ ਗਿਆ ਮੈਂ ਕਿਹਾ ਕਿ ਕੋਈ ਨਾ ਪੈਸੇ ਇਹਨਾਂ ਦੇ ਜਮਾ ਕਰਵਾ ਦੋ ਉਹ ਕਰਵਾ ਦਿੱਤੇ ਉਹਦਾ ਵੀ ਲੋਕਾਂ ਕੋਲੋਂ ਇਹਨਾਂ ਕੋਲੋਂ ਹਸਾਬ ਮੰਗਾਗੇ ਝਾੜੂ ਵਾਲਿਓ ਇਹ ਦੱਸੋ ਕਿ ਕਿਉਂ ਨਹੀਂ ਚੱਲੀ ਇਸ ਸੀਜ਼ਨ ਦੇ ਵਿੱਚ ਇਹ ਮਿਲ ਚੱਲਣੀ ਸੀ ਟ్రਾਇਲ ਚੱਲਣਾ ਸੀ ਦੂਸਰੀ ਚੀਜ਼ ਜਿਹੜਾ ਗੰਨ ਖੋਜ ਕੇਂਦਰ ਕਲਾਂੌਰ ਬਣਾ ਸੀ ਕਿ ਜੇ ਗੁਰਦਾਸਪੁਰ ਤੇ ਬਠਿੰਡਾ ਦੀ ਮੇਲ ਵੱਡੀ ਹੋਏ ਕਿਤੇ ਜਿੱਥੇ ਜਿਹੜੀ ਗੰਨੇ ਦੀ ਜਮੀਨਾ ਘਟ ਨੇ ਤੇ ਇਹਦਾ ਚਾਰਟ ਜ਼ਰੂਰ ਵਧਣਾ ਚਾਹੀਦਾ ਔਰ ਉਹ ਉਹ ਜਿਹੜਾ ਚਾਰ ਸੀ 7-800 ਕਿਲੋ ਦਾ ਕਿਲੇ ਦਾ ਕੱਢਣਾ ਸੀ ਔਰ ਉਥੋਂ ਲੋਕਾਂ ਨੂੰ ਦੱਸਣਾ ਸੀ ਸਭ ਤੋਂ ਪਹਿਲਾਂ ਇਸ ਪਾਰਟੀ ਨੇ ਕਿ ਬੰਦ ਕੀਤਾ ਤੇ ਭਾਜਪੀ ਨੂੰ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਪਾਕਿਸਤਾਨ ਤੋਂ ਹਰ ਰੋਜ਼ ਡਰੋਨ ਆਉਂਦੇ ਨੇ ਹਰ ਰੋਜ਼ ਉਥੋਂ ਹਸਲਾ ਨਜਾਇਜ਼ ਆਉਂਦਾ ਦੇਸ਼ ਦੀ ਖੰਡਤਾ ਨੂੰ ਖਤਰਾ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਅਜੇ ਤੱਕ ਨਹੀਂ ਕਰੀ ਬੋਲੀ ਚੀਨ ਸਾਡੀਆਂ ਸਰਹੱਦਾਂ ਪਾਰ ਕਰਕੇ ਅੰਦਰ ਆ ਰਹੀ ਹੈ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਨਹੀਂ ਬੋਲੇ ਜਿਹੜੀ ਬੇਰੁਜ਼ਗਾਰੀ ਇੰਨੀ ਵਧ ਗਈ ਆ 2 ਕਰੋੜ ਦੀ ਨੌਕਰੀ ਕਹੀ ਸੀ ਤੇ 10 ਸਾਲਾਂ ਚ 20 ਕਰੋੜ ਨੌਜਰ ਪਹੁੰਚਣਾ ਚਾਹੀਦਾ ਸੀ ਇੱਕ ਵਾਰੀ ਹਿੰਦੁਸਤਾਨ ਦੀ ਜਿਹੜੀ ਬੇਰੁਜ਼ਗਾਰੀ ਸੀ ਖਾਤਮੇ ਵਾਲੇ ਪਾਸੇ ਤੋਂ ਨਹੀਂ ਸੀ ਉਹ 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 ਪਟਾਣੀ ਉਹ ਸਵੇਰੇ ਹੋਰ ਹੁੰਦੇ ਆ ਉਹ ਉਹਨਾਂ ਨੂੰ ਲਿਖਾ ਲੱਗ ਗਿਆ ਹੁਣ ਕਿਸ ਦਿਨ ਕਹਿਣਗੇ ਤੇ ਕਿ ਇਹ ਆਮ ਆਦਮੀ ਪਾਰਟੀ 013 ਹੋ ਗਈ ਹੈ। ਤੋਂ ਇਹ ਜਿਹੜੀ ਚੀਜ਼ਾਂ ਨੇ ਤੇ ਲੋਥਰਾ ਸਾਹਿਬ ਸਾਨੂੰ ਇਹ ਜਿਹੜੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ ਇਹਨਾਂ ਨੂੰ ਬਜਾਏ ਸਾਨੂੰ ਦੇਸ਼ ਤੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ। ਕਿ ਅਸੀਂ ਕੀ ਕਰਨਾ ਪਾਰਲੀਮੈਂਟ ਵਿੱਚ ਖਲੋ ਕੇ ਕੀ ਬੋਲਾਂਗੇ ਇਹ ਜਿਹੜਾ ਸਾਡਾ ਬਾਰਡਰ ਡਿਸਟ੍ਰਿਕਟ ਹੈ ਕਿਉਂ ਨਹੀਂ ਇੰਨਾ ਡਿਸਟ੍ਰਿਕਟ ਨੂੰ ਉਹਨਾਂ ਅੱਗੇ ਪਹਾੜਾਂ ਵੱਲੇ ਇਹ ਰਾਜਾਂ ਵਾਲੇ ਸਾਨੂੰ ਇਨਸੈਂਟਿਵ ਮਿਲਦੇ ਜੇ ਇੰਡਸਟਰੀ ਦੀ ਨਵੀਂ ਬਣਾਉਣੇ ਬਟਾਲਾ ਜਿੱਤੇ ਪਹਿਲੀ ਖਤਮ ਹੋਈ ਇੱਥੇ ਤੇ ਉਹਨੇ ਹੀ ਇਨਸੈਂਟਿਵ ਦੇ ਦੇਂਦੇ ਤੇ ਬਟਾਲਾ ਫੇਰ ਅੱਜ ਦੁਨੀਆ ਦੇ ਨਕਸ਼ੇ ਤੇ ਹੋਣਾ ਸੀ ਇਹ ਚੀਜ਼ਾਂ ਕਿਥੇ ਗੱਲ ਕਰਾਂਗੇ